ਪੰਜਾਬ ਦੇ ਅਸਲੀ ਰਾਖੇ ਪੰਜਾਬ ਸਰਕਾਰ ਦੇ ਵੱਲੋਂ ਤਿਆਰ ਕੀਤੀ ਗਈ ਵੀਡੀਸੀ। ਆਖਿਰ ਵੀਡੀਸੀ ਕੀ ਹੈ? ਕਿਉਂਕਿ ਪੰਜਾਬ ਦੇ ਜੇਕਰ ਪਿੰਡ-ਪਿੰਡ ਦੀ ਗੱਲ ਕੀਤੀ ਜਾਵੇ ਤਾਂ ਅੱਜ ਨਸ਼ੇ ਵਿਕ ਰਹੇ ਨੇ, ਤਾਂ ਉਸੇ ਨਸ਼ੇ ਦੇ ਖਿਲਾਫ ਤਿਆਰ ਕੀਤੀ ਜਾ ਰਹੀ ਹੈ ਇਹ ਜਨ ਜੰਗ ਹੈ। ਤਾਂ ਵੀਡੀਸੀ ਬਾਰੇ ਵੀ ਤੁਹਾਨੂੰ ਦੱਸਾਂਗੇ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਉਪਰਾਲੇ ਦੇ ਉੱਤੇ ਉਪਰਾਲੇ ਕੀਤੇ ਜਾ ਰਹੇ ਨੇ, ਜਿੱਥੇ ਪਹਿਲਾਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਨਸ਼ਿਆਂ ਦੇ ਖਿਲਾਫ ਜਿਹੜੀ ਕਿ ਮੁਹਿੰਮ ਜਿਹੜੀ ਕਿ ਚਲਾਈ ਗਈ ਸੀਗੀ, ਉਸ ਦੇ ਤਹਿਤ ਕਈ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚਲਾਏ ਗਏ ਸੀਗੇ, ਪਰ ਉਸ ਤੋਂ ਬਾਅਦ ਵੀ ਜੋ ਕਿ ਗੈਂਗਸਟਰਾਂ ਦੇ ਉੱਤੇ ਵੀ ਨਕੇਲ ਕੱਸੀ ਜਾ ਰਹੀ ਸੀਗੀ ਪੰਜਾਬ ਸਰਕਾਰ ਦੇ ਵੱਲੋਂ। ਤੁਹਾਨੂੰ ਯਾਦ ਹੋਵੇਗਾ, 72 ਘੰਟਿਆਂ ਜਿਹੜਾ ਕਿ ਆਪਰੇਸ਼ਨ ਚਲਾਇਆ ਗਿਆ ਸੀਗਾ, ਉਸ ਦੇ ਤਹਿਤ ਕਈ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ ਸੀਗਾ ਤੇ ਪੰਜਾਬ ਸਰਕਾਰ ਦੇ ਵੱਲੋਂ ਸਿਹਤ ਨੂੰ ਲੈ ਕੇ ਵੀ ਵੱਡਾ ਕਦਮ ਚੁੱਕਿਆ ਗਿਆ ਤੇ ਹੁਣ ਵੀਡੀਸੀ ਇੱਕ ਕਮੇਟੀ ਬਣਾਈ ਗਈ ਹੈ। ਆਖਿਰ ਇਹ ਕਮੇਟੀ ਕੀ ਹੈ? ਕਿਉਂਕਿ ਪੰਜਾਬ ਦੇ ਇਹ ਰਾਖੇ ਹੈ, ਜਿੱਥੇ ਕਿ ਇਹ ਕੋਈ ਸਰਕਾਰੀ ਕਹਿ ਸਕਦੇ ਹਾਂ ਵੀ ਸਰਕਾਰੀ ਯੋਜਨਾ ਨਹੀਂ ਹੈ, ਬਲਕਿ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਨਸ਼ੇ ਦੇ ਖਿਲਾਫ ਤਿਆਰ ਕੀਤੀ ਗਈ ਜਨ ਜੰਗ ਹੈ। ਤੁਹਾਨੂੰ ਦੱਸ ਦਈਏ ਕਿ ਵੀਡੀਸੀ ਦੇ ਬਾਰੇ ਤਾਂ ਇਹ ਇੱਕ ਪਿੰਡ ਰੱਖਿਆ ਕਮੇਟੀ ਹੈ, ਜੋ ਕਿ ਹਰ ਪਿੰਡ, ਹਰ ਵਾਰਡ ਦੇ ਵਿੱਚ 15 ਤੋਂ ਲੈ ਕੇ 20 ਦੇ ਲੋਕਲ ਲੋਕ ਹੋਣਗੇ, ਸਰਪੰਚ ਹੋਣਗੇ, ਪੰਚ, ਨੌਜਵਾਨ, ਔਰਤਾਂ, ਬਜ਼ੁਰਗ, ਇਹ ਸਾਰੇ ਸ਼ਾਮਿਲ ਹੋਣਗੇ। ਤੇ ਜੇਕਰ ਕੰਮ ਦੀ ਗੱਲ ਕੀਤੀ ਜਾਵੇ ਤਾਂ ਇਹ ਹਰ ਜੋ ਕਿ ਪਿੰਡ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਨਸ਼ਾ ਵੇਚਣ ਵਾਲਿਆਂ ਨੂੰ ਫੜਾਉਣਾ, ਜਾਗਰੂਕਤਾ ਫੈਲਾਉਣਾ, ਇਹ ਇਹਨਾਂ ਦਾ ਕੰਮ ਰਹੇਗਾ ਮੁੱਖ ਦਾ। ਪੰਜਾਬ ਸਰਕਾਰ ਦੀ ਜੰਗ ਨਸ਼ੇ ਦੇ ਖਿਲਾਫ ਮੁਹਿੰਮ ਦਾ ਸਭ ਤੋਂ ਵੱਡਾ ਹਥਿਆਰ ਹੈ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਅੰਕੜੇ ਜਿਹੜੇ ਕਿ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਦੱਸ ਦਾਂਗੇ ਕਿ 1 ਲੱਖ ਤੋਂ ਵੱਧ ਵੀਡੀਸੀ ਤੇ ਡਬਲਯੂਡੀਸੀ ਮੈਂਬਰ ਜੋ ਕਿ ਪੰਜਾਬ ਦੇ ਹਰ ਕੋਨੇ ਦੇ ਵਿੱਚ ਤਿਆਰ ਨੇ। 13,800 ਪਿੰਡ ਅਤੇ ਵਾਰਡ, ਪੂਰਾ ਪੰਜਾਬ ਜਿਹੜਾ ਕਿ ਕਵਰ ਕਰੇਗਾ ਤੇ 8 ਲੱਖ ਲੋਕ ਪਿੰਡਾਂ ਦੇ ਪਹਿਰੇਦਾਰ ਜੋ ਕਿ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ ਤੇ ਜੋ ਕਿ 10 ਤੋਂ 25 ਜਨਵਰੀ ਦੇ ਵਿਚਕਾਰ ਇਹ ਕੰਮ ਹੋਵੇਗਾ। ਤੁਹਾਨੂੰ ਦੱਸ ਦਈਏ ਕਿ 3 ਕਰੋੜ ਪੰਜਾਬੀ ਇਹ ਸਾਰਿਆਂ ਦੀ ਲੜਾਈ ਹੈ, ਯਾਨੀ ਕਿ ਤੁਸੀਂ ਵੀ ਇਸ ਦੇ ਵਿੱਚ ਸ਼ਾਮਿਲ ਹੋ। ਜੇਕਰ ਗੱਲ ਕੀਤੀ ਜਾਵੇ ਪੈਦਲ ਯਾਤਰੀਆਂ ਦੀ, ਤਾਂ ਪੈਦਲ ਯਾਤਰਾ ਦੇ ਵਿੱਚ ਤਿੰਨ ਪੀੜ੍ਹੀਆਂ ਇਕੱਠੇ ਹੋਣਗੀਆਂ। ਕੰਧਾਂ ਦੇ ਉੱਤੇ ਨਾਅਰੇ ਵੀ ਜਿਹੜੇ ਕਿ ਲਿਖੇ ਹੋਣਗੇ, ਨਸ਼ਾ ਮੁਕਤ ਪੰਜਾਬ ਦੇ ਇਹ ਜਿਹੜੇ ਕਿ ਨਾਅਰੇ ਹੋਣਗੇ, ਤਾਂ ਨੌਜਵਾਨਾਂ ਦੇ ਦੁਆਰਾ ਇਹ ਸਹੁੰ ਵੀ ਜਿਹੜੀ ਕਿ ਚੁੱਕੀ ਜਾਵੇਗੀ। ਜੇਕਰ ਗੱਲ ਕੀਤੀ ਜਾਵੇ ਤਾਂ ਇਹ ਉੱਪਰੋਂ ਥੋਪਿਆ ਨਹੀਂ ਗਿਆ, ਇਹ ਪਿੰਡ ਦੇ ਆਪਣੇ ਲੋਕ ਆਪਣੀ ਪਹਿਲ ਹੋਵੇਗੀ। ਪੁਲਿਸ ਨਹੀਂ, ਗੁਆਂਢੀ ਬਣ ਰਹੇ ਨੇ ਰਾਖੇ। ਜੀ ਹਾਂ, ਸਿਰਫ ਕਾਗਜ਼ੀ ਨਹੀਂ, ਜ਼ਮੀਨੀ ਅਸਰ ਵੀ ਦਿਸ ਰਿਹਾ ਹੈਗਾ। ਪਿੰਡਾਂ ਦੇ ਪਹਿਰੇਦਾਰਾਂ ਦਾ ਮਤਲਬ ਹੈ ਕਿ ਹਰ ਪਿੰਡ ਆਪਣੇ ਬੱਚਿਆਂ ਦੀ ਰੱਖਿਆ ਖੁਦ ਕਰੇ। ਨਸ਼ਾ ਨਾ ਖੁਦ ਕਰੋ, ਨਾ ਵਿਕਣ ਦਿਓ ਤੇ ਨਾ ਹੀ ਦੂਜਿਆਂ ਨੂੰ ਕਰਨ ਦਿਓ। ਇਹ ਪਿੰਡ ਦੀ ਇੱਜ਼ਤ ਦਾ ਸਵਾਲ ਬਣ ਗਿਆ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਵਿਚਾਰ ਹੈਗਾ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ।